ਸਾਸ਼ੀਕਲ ਜੀ ਸਾਰਿਆਂ ਨੂੰ ਤੇ ਬਹੁਤ ਬਹੁਤ ਵੈਲਕਮ ਹੈ ਤੁਹਾਡਾ ਸਾਰਿਆਂ ਦਾ ਅੱਜ ਦਾ ਮੁੱਦਾ ਜਿਹੜਾ ਹੈਗਾ ਜਿਸ ਕਰਕੇ ਤੁਹਾਨੂੰ ਸਾਰਿਆਂ ਨੂੰ ਬੇਨਤੀ ਕਰਕੇ ਬੁਲਾਇਆ ਹੈ ਉਹ ਇਹ ਹੈ ਕਿ ਜਿਹੜਾ ਕਾਂਗਰਸ ਤੇ ਹੋਰ ਪਾਰਟੀਆਂ ਹੱਲਾ ਕਰ ਰਹੀਆਂ ਨੇ ਮਨਰੇਗਾ ਦਾ ਜਿਹੜਾ ਨਵਾਂ ਜੀ ਰਾਮ ਜੀ ਬਿਲਾਇਆ ਹੈ ਉਸ ਬਾਰੇ ਮੈਂ ਗੱਲ ਕਰਨ ਲਈ ਤੁਹਾਨੂੰ ਬੁਲਾਇਆ ਸਭ ਤੋਂ ਪਹਿਲੀ ਗੱਲ ਤਾਂ ਇਹ ਇੱਥੋਂ ਮੈਂ ਸ਼ੁਰੂ ਕਰੂੰਗਾ ਕਿ ਬੀਜੇਪੀ ਦੇ ਟਾਈਮ ਤੇ ਮਨਰੇਗਾ ਦੇ ਵਿੱਚ ਕਾਂਗਰਸ ਨਾਲੋਂ ਦੁੱਗਣਾ ਪੈਸਾ ਗਿਆ ਪਿੰਡਾਂ ਦੇ ਵਿੱਚ ਜਿਹੜੀਆਂ ਪਿੰਡਾਂ ਦੇ ਵਿੱਚ ਮਨਰੇਗਾ ਦੀ ਗ੍ਰਾਂਟ ਕਹਿ ਲਓ ਜਾਂ ਡਿਸਬਰਸਮੈਂਟ ਕਹਿ ਲਓ ਜਦੋਂ ਕਾਂਗਰਸ ਸੈਂਟਰ 'ਚ ਹੁੰਦੀ ਸੀਗੀ ਉਸ ਨਾਲੋਂ ਦੁੱਗਣਾ ਪੈਸਾ ਭਾਜਪੀ ਨੇ ਦਿੱਤਾ ਪਿੰਡਾਂ ਵਾਸਤੇ ਪਹਿਲੀ ਗੱਲ ਦੂਜੀ ਗੱਲ ਮੇਰਾ ਇਹ ਸਵਾਲ ਹੈ ਪੰਜਾਬ ਸਰਕਾਰ ਨੂੰ ਕਿ ਜੇ ਆਪਾਂ ਪੰਜਾਬੀ ਐ ਪੰਜਾਬ 'ਚ ਰਹਿ ਰਹੇ ਆ ਤਾਂ ਉਸ ਦੀ ਪੰਜਾਬ ਦੀ ਕੋਈ ਜ਼ਿੰਮੇਵਾਰੀ ਨਹੀਂ ਹੈ ਕਿਉਂਕਿ ਇਹਨਾਂ ਨੂੰ ਜਿਹੜੀਆਂ ਜ਼ਿਆਦਾ ਮਿਰਚਾਂ ਲੜ ਰਹੀਆਂ ਨੇ ਜਿਹੜਾ ਜ਼ਿਆਦਾ ਉੱਥਲ ਰਹੇ ਨੇ ਉਹ ਐਸੇ ਗੱਲ ਤੇ ਵੀ ਜੀ ਇਹਦੇ ਵਿੱਚ 40% ਪੈਸਾ ਸਟੇਟ ਕਿਉਂ ਪਾਵੇ ਸਟੇਟ ਦਾ 40% ਪੈਸਾ ਪੈ ਰਿਹਾ ਆਪਣੀ ਜ਼ਿੰਮੇਵਾਰੀ ਤੋਂ ਭੱਜਣ ਲਈ ਕਿਉਂਕਿ ਪੱਲੇ ਦਾਣੇ ਹੈ ਨਹੀਂ ਪੈਸੇ ਹੈ ਨਹੀਂ ਪੈਸੇ ਕਿਉਂ ਨਹੀਂ ਹੈਗੇ ਵੀ ਕਦੀ ਤਾਂ ਪੈਸਾ ਦਿੱਲੀ ਵਾਲੇ ਲਾ ਲਿਆਂ ਦੀਆਂ ਫੋਟੋਆਂ ਲਾ ਲਾ ਕੇ ਸ਼ਹਿਰਾਂ ਦੇ ਵਿੱਚ ਬੋਰਡ ਲਾ ਲਾ ਕੇ ਲੋਕਾਂ ਦਾ ਖਰਾਬ ਕਰਦੇ ਨੇ ਕਦੀ ਪੈਸਾ ਇਸ਼ਤਿਹਾਰ ਦੇ ਦੇ ਕੇ ਖਰਾਬ ਕਰਦੇ ਨੇ ਸਟੇਟ ਦੀ ਇਕਨੋਮੀ ਸਟੇਟ ਦਾ ਪੈਸਾ ਖਰਾਬ ਕਰਨ ਦੇ ਵਿੱਚ ਇਸ ਸਰਕਾਰ ਤੋਂ ਉੱਤੇ ਕੋਈ ਨਹੀਂ ਹੈ ਇਹਨਾਂ ਨੂੰ ਇਸ ਚੀਜ਼ ਦਾ ਤਾਂ ਅਵਾਰਡ ਮਿਲਣਾ ਚਾਹੀਦਾ ਹੈ ਕਿ ਪੈਸਾ ਰੋਲਣਾ ਕਿਵੇਂ ਹੈ ਉਹ ਚੇ ਨੰਬਰ 1 ਨੇ ਤਾਂ ਹੁਣ ਰੋਲਣਾ ਪੈਸਾ ਬੰਦ ਕਰਨ ਨਾ ਪੈ ਰਿਹਾ ਪਾਊਗਾ ਜੇ ਇਹ ਸਰਕਾਰ ਦਾ ਇਹ ਜਿਹੜਾ ਮਨਰੇਗਾ ਦੇ ਵਿੱਚ ਇਹਨਾਂ ਦਾ ਸ਼ੇਅਰ ਪੈਣਾ ਹੈ ਤਾਂ ਉਸੇ ਗੱਲ ਦੇ ਪਿੱਛੇ 네ਗੇਟਿਵਿਟੀ ਫਲਾ ਰਹੇ ਨੇ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿਉਂਕਿ ਇਹ ਬੜੇ ਬੇਸਿਕ ਪੁਆਇੰਟ ਨੇ ਵੀ 100 ਦਿਨ ਦੇ ਕੰਮ ਦੀ ਜਗ੍ਹਾ 133 ਦਿਨ ਦਾ ਕੰਮ ਮਿਲੂਗਾ 33 ਦਿਨ ਵੱਧ ਕੰਮ ਮਿਲੂਗਾ ਉਸ ਤੋਂ ਬਾਅਦ ਇਸ ਬਿੱਲ ਦੇ ਵਿੱਚ ਇਹ ਵੀ ਪਾਇਆ ਕਿ ਇਹ ਮੋਨੀਟਰ ਵੀ ਹੋਊਗਾ ਸੈਂਟਰ ਲੈਵਲ ਤੋਂ ਤੇ ਹਰ ਜਗ੍ਹਾ ਇਹਦੇ ਵਾਰ ਰੂਮ ਬਣਾਏ ਜਾਣਗੇ ਵੀ ਪੈਸਾ ਕਿੱਥੇ ਜਾ ਰਿਹਾ ਹੈ ਪੈਸੇ ਦੀ ਟ੍ਰੇਲ ਕੀ ਹੈ ਪਹਿਲਾਂ ਕੀ ਹੁੰਦਾ ਸੀਗਾ ਪਹਿਲਾਂ ਇਹ ਹੁੰਦਾ ਸੀਗਾ ਕਿ ਸੈਂਟਰ ਤੋਂ 100 ਰੁਪਏ ਆ ਗਏ 20 ਰੁਪਏ ਅਸੀਂ ਬੋਰਡਾਂ ਤੇ ਖਰਚ ਕਰਤੇ 10 ਰੁਪਏ ਅਸੀਂ ਇੱਥੇ ਖਰਚ ਕਰਤੇ 70 ਰੁਪਏ ਬਚ ਗਏ ਉਹ ਤੋਂ 30 ਰੁਪਏ ਅਸੀਂ ਲੋਕਾਂ ਨੂੰ ਦੇਤੇ ਪਹਿਲਾਂ ਇਹ ਹੋਇਆ ਤੇ ਉਹਦੇ ਅਸੀਂ ਪੂਰੇ ਅੱਜ ਪੋਸਟਰ ਤੇ ਕਾਗਜ਼ ਵੀ ਰਿਲੀਜ਼ ਕਰਾਂਗੇ ਇਹਨਾਂ ਨੇ 3300 ਕਰੋੜ ਦੇ ਲਗਭਗ ਪੈਸਾ ਜਿਹੜਾ ਮਨਰੇਗਾ ਵਾਸਤੇ ਆਇਆ ਸੀ ਉਹ ਗੋਲ ਹੀ ਕਰਤਾ ਤੇ ਉਹ ਕਿਉਂਕਿ ਆਡਿਟ ਕਰਨਾ ਆਡਿਟ ਕਰਵਾਉਣਾ ਵੀ ਸਟੇਟ ਸਰਕਾਰ ਦੀ ਜ਼ਿੰਮੇਵਾਰੀ ਹੈ ਤੇ ਸਟੇਟ ਇਹਨਾਂ ਦਾ ਤੇ ਉਹ ਵੀ ਇਹਨਾਂ ਨੇ ਆਡਿਟ ਹੀ ਨਹੀਂ ਕਰਾਇਆ ਹੈਗਾ ਤਾਂ ਇਹ ਜੀਆਂ ਸਾਰੀਆਂ ਗੱਲਾਂ ਲੋਕਾਂ ਨੂੰ ਦੱਸਣ ਵਾਸਤੇ ਕਿ ਭਾਜਪੀ ਦਾ ਜਿਹੜਾ ਇਹ ਬਿੱਲ ਹੈ ਸਾਡੀ ਮੋਦੀ ਸਰਕਾਰ ਦਾ ਜਿਹੜਾ ਇਹ ਬਿੱਲ ਹੈ ਜਿਹੜਾ ਆਇਆ ਹੈ ਇਹਦੇ ਜਿਹੜੀਆਂ ਐਮੈਂਡਮੈਂਟਸ ਹੋਈਆਂ ਨੇ ਅਸੀਂ ਕੱਲ ਤੋਂ ਆਪਣੇ ਹਲਕੇ ਦੇ ਵਿੱਚ ਪਿੰਡ-ਪਿੰਡ ਜਾ ਕੇ ਲੋਕਾਂ ਨੂੰ ਜਾਗਰੂਕ ਕਰਾਂਗੇ ਕਿ ਇਹ ਜਿਹੜਾ ਬਿਲ ਆਇਆ ਥੋੜੇ ਭਲੇ ਲਈ ਆਇਆ ਹੈ 100 ਦਿਨ ਤੋਂ 100 ਦਿਨ ਦੀ بجائے 133 ਦਿਨ ਦਾ ਕੰਮ ਉਸ ਤੋਂ ਬਾਅਦ ਜੇ ਕੋਈ ਪੈਸਾ ਸਰਕਾਰ ਰੋਕਦੀ ਹੈ ਜਾਂ ਨਹੀਂ ਦਿੰਦੀ ਨਾਲ ਹੀ ਉਹਦੀ ਇਨਵੈਸਟੀਗੇਸ਼ਨ ਉਸੇ ਟਾਈਮ ਤੇ ਪਹਿਲਾਂ ਕੋਈ ਐਸਾ ਪ੍ਰੋਟੋਕਾਲ ਨਹੀਂ ਸੀਗਾ ਉਸ ਤੋਂ ਬਾਅਦ ਜਿਹੜਾ ਪੈਸਾ ਜਿਹੜੇ ਹੈਡ ਤੇ ਆਊਗਾ ਉਸੇ ਹੈਡ ਤੇ ਵਟਿਆ ਜਾਊਗਾ ਉਹ ਸਾਰੀਆਂ ਗੱਲਾਂ ਜਾ ਜਾ ਕੇ ਉਹਨਾਂ ਨੂੰ ਸਮਝਾਵਾਂਗੇ ਤਾਂ ਜੋ ਇਹ ਜਿਹੜੇ ਆਪੋਜੀਸ਼ਨ ਪਾਰਟੀਆਂ ਨੈਗੇਟਿਵਿਟੀ ਫੈਲਾ ਰੀਆਂ ਨੇ ਉਹਨਾਂ ਤੇ ਠੱਲ ਪਾਈ ਜਾ ਸਕੇ ਇਸ ਕਰਕੇ ਅਸੀਂ ਇੱਕਾ ਪੋਸਟਰ ਰਿਲੀਜ਼ ਕਰ ਰਹੇ ਹਾਂ ਇਸ ਪੋਸਟਰ ਦੇ ਵਿੱਚ ਮਨਰੇਗਾ ਸਕੀਮ ਦੀਆਂ ਸਭ ਤੋਂ ਪਹਿਲਾਂ ਤਾਂ ਬੀਜੇਪੀ ਸਰਕਾਰ ਦੀਆਂ ਸੈਂਟਰ ਸਰਕਾਰ ਦੀਆਂ ਜਿਹੜੀਆਂ ਚੀਜ਼ਾਂ ਉਹਨਾਂ ਨੇ ਇਸ ਬਿੱਲ ਦੇ ਵਿੱਚ ਹੋਰ ਵਧਿਆ ਕਰਤੀਆਂ ਚਾਹੇ ਉਹ ਆਡਿਟ ਕਰਾਨ ਦਾ ਪ੍ਰੋਸੀਜਰ ਹੈ ਕਿ ਪੈਸਾ ਖਰਾਬ ਨਹੀਂ ਜਾਊਗਾ ਸੈਂਟਰ ਦਾ ਚਾਹੇ ਉਹ 100 ਤੋਂ 133 ਦਿਨ ਦੇਣ ਦਾ ਪ੍ਰੋਸੀਜਰ ਹੈ ਕਿ 33 ਦਿਨ ਐਕਸਟਰਾ ਮਿਲਣਗੇ ਜਾਂ ਹੋਰ ਜਿਹੜੀਆਂ ਚੀਜ਼ਾਂ ਨੇ ਤੇ ਜਿਹੜੇ ਪਹਿਲਾਂ ਫਰਾਡ ਹੋਏ ਨੇ ਮਨਰੇਗਾ ਦੇ ਨਾਮ ਤੇ ਉਹ ਵੀ ਇੱਕ ਸਾਈਡ ਤੇ ਲਿਖੇ ਹੋਏ ਨੇ ਤੇ ਪੰਜਾਬ ਦੇ ਲੋਕ ਜਜ਼ਬਾਤੀ ਤਾਂ ਹੈਗੇ ਆ ਸਮਝਦਾਰ ਵੀ ਹੈਗੇ ਆ ਬੇਫਕੂਫ ਨਹੀਂ ਹੈ ਜਦੋਂ ਆਹ ਚੀਜ਼ਾਂ ਉਹਨਾਂ ਨੂੰ ਕਾਗਜ਼ਾਂ ਦੇ ਨਾਲ ਚਿੱਠੀਆਂ ਦੇ ਨਾਲ ਪ੍ਰੂਫ ਦੇ ਨਾਲ ਜਾ ਕੇ ਅਸੀਂ ਪਿੰਡਾਂ ਦੇ ਵਿੱਚ ਸਮਝਾਵਾਂਗੇ ਤਾਂ ਮੈਨੂੰ ਨਹੀਂ ਲੱਗਦਾ ਵੀ ਹਾਂ ਆਮ ਆਦਮੀ ਪਾਰਟੀ ਆਲੇ ਜਾਂ ਕਾਂਗਰਸ ਆਲੇ ਦਵਾਰਾ ਉਸ ਪਿੰਡ ਦੇ ਵਿੱਚ ਵੜ ਸਕਾਂਗੇ ਕਿਉਂਕਿ ਇਹਨਾਂ ਦੇ ਪਹਿਲਾਂ ਦੇ ਜਿਹੜੇ ਹਾਲ ਨੇ ਉਹ ਸਾਰਿਆਂ ਨੂੰ ਪਤਾ ਹੈ ਜੋ ਸੁਵਾ ਉਡਾਉਂਦੇ ਨੇ ਉਹ ਸਭ ਨੂੰ ਪਤਾ ਹੈ ਤੇ ਹੁਣ ਇਹ ਇਸ ਚੀਜ਼ ਦੇ ਉੱਤੇ 네ਗੈਟਿਵਿਟੀ ਨਹੀਂ ਫਲਾ ਪਾਉਣਗੇ ਸਾਨੂੰ ਸਾਡੀ ਪਾਰਟੀ ਤੋਂ ਹੁਕਮ ਹੋਇਆ ਹੈ ਪਿੰਡ ਪਿੰਡ 'ਚ ਜਾਵਾਂਗੇ ਇਸ ਬਿਲ ਬਾਰੇ ਇਸ ਸਕੀਮ ਬਾਰੇ ਦੱਸਾਂਗੇ ਤੇ ਲੋਕਾਂ ਨੂੰ ਜਾਗਰੂਕ ਕਰਾਂਗੇ ਕਿਉਂਕਿ ਜਾਗਰੂਕਤਾ ਸਭ ਤੋਂ ਜ਼ਿਆਦਾ ਜ਼ਰੂਰੀ ਹੈ ਜਦੋਂ ਕੋਈ ਨਵਾਂ ਕਾਨੂੰਨ ਆਵੇ ਅੰ딕 125 ਦਿਨ ਦੀ ਗੱਲ ਕੀਤੀ ਹੈ ਲੇਕਿਨ ਕਾਂਗਰਸ ਦਾ ਕਹਿਣਾ ਹੈ ਕਿ 125 ਦੀ ਗਰੰਟੀ ਹੈਗੀ ਇਹਦੇ ਵਿੱਚ ਤੇ ਨਾਲ ਜਿਹੜੇ ਕੋਈ ਰਾਜਾਂ ਦੀ ਗੱਲ ਕੀਤੀ ਕਿ ਪੰਜਾਬ ਨਾਲ ਤੇ ਪਹਿਲੀ ਕਰਜੇ ਖੇਡ ਹੈ ਤੇ ਹੋਰ ਇਹਨੂੰ ਕਰਜੇ ਥਰੇ ਲੈ ਕੇ ਆਓਗੇ ਤੁਸੀਂ ਸਟੇਟ ਚਲਾ ਰਹੇ ਹੋ ਤਾਂ ਲੋਕਾਂ ਲਈ ਤਾਂ ਪੈਸਾ ਤੁਹਾਨੂੰ ਰੱਖਣਾ ਪਊਗਾ ਇਹ ਕੀ ਹੈ ਜੀ ਪੰਜਾਬ ਕਰਜੇ ਹੈਟ ਹੈ ਪੰਜਾਬ ਖਰਜੇ ਹੈਟ ਹੈ ਕਰਜੇ ਹੈਟ ਤਾਂ ਤੁਸੀਂ ਆਪ ਲੈ ਆਏ ਹੋ 4000 ਕਰੋੜ ਤੁਸੀਂ ਫਲੈਕਸ ਬੋਰਡਾਂ ਤੇ ਖਰਚ ਕਰ ਰਹੇ ਹੋ ਤੇ ਫਿਰ ਉਹ 4000 ਕਰੋੜ ਹੁਣ ਉਹ ਸਹੀ ਉੱਤੇ ਲੱਗੂਗਾ ਜਦੋਂ ਸਟੇਟ ਦਾ ਹਿੱਸਾ ਪਊਗਾ ਤੈ ਤਾਂ ਤੁਹਾਨੂੰ ਕਰਨਾ ਪਊਗਾ ਤੁਸੀਂ ਇਹਦੇ ਵਾਸਤੇ ਭਜੋਗੇ ਥੋੜੀ 125 ਦੀ ਗਰੰਟੀ ਹੈਗੀ ਦੇ ਵਿੱਚ ਬਿਲਕੁਲ ਇਹਦੀ ਗਰੰਟੀਡ ਰੋਜ਼ਗਾਰ ਹੈ 133 ਦਿਨ ਦਾ ਪਹਿਲਾਂ ਇਹਨੂੰ ਮਾਨੀਟਰ ਨਹੀਂ ਕੀਤਾ ਜਾਂਦਾ ਸੀ ਹੁਣ ਇਹਨੂੰ ਮਾਨੀਟਰ ਕਰਨ ਲਈ ਵੀ ਇੱਕ ਸੈੱਲ ਹੋਏਗਾ ਸੈਂਟਰ ਗਵਰਨਮੈਂਟ ਦਾ ਪੰਜਾਬ ਦੇ ਵਿੱਚ ਜੇ ਸਰਕਾਰ ਨਹੀਂ ਦੇਊਗੀ ਤਾਂ ਉਹਦਾ ਵੀ ਆਪਣਾ ਐਸਓਪੀ ਹੈ ਆਪਣਾ ਪ੍ਰੋਟੋਕੋਲ ਹੈ ਪੰਜਾਬ ਸਰਕਾਰ ਤੋਂ ਇਲਾਵਾ ਦੂਜੀ ਸਿਆਸੀ ਪਾਰਟੀਆਂ ਵੀ ਵਿਰੋਧ ਕਰਦੀਆਂ ਇੱਕ ਨਾਮ ਬਦਲਣ ਦਾ ਕਾਰਨ ਕੀ ਰਿਹਾ ਕਲ ਮਨਰੇਗਾ ਜਦੋਂ ਵੀ ਘਰ ਘਰ ਤੇ ਸਾਰਿਆਂ ਨੂੰ ਪਤਾ ਨਾਮ ਇਹ ਵੀ ਚੱਲ ਸਕਦਾ ਸੀ ਦੇਖੋ ਇਹ ਤਾਂ ਜਦੋਂ ਕੋਈ ਕਾਨੂੰਨ ਹੁੰਦਾ ਹੈ ਲੋਕਾਂ ਨੂੰ ਜਾਗਰੂਕ ਕਰਨ ਲਈ ਵੀ ਹਾਂ ਹੁਣ ਇਹ ਕਾਨੂੰਨ ਨਵਾਂ ਆਇਆ ਹੈ ਇਹਦੇ ਵਿੱਚ ਅਸੀਂ ਇਹ ਤਬਦੀਲੀਆਂ ਕੀਤੀਆਂ ਤਾਂ ਇਹ ਤਾਂ ਸਮੇਂ-ਸਮੇਂ ਤੇ ਕਾਨੂੰਨ ਤੇ ਇਹ ਚੀਜ਼ਾਂ ਬਦਲਦੀ ਰਹਿੰਦੀਆਂ ਹੁੰਦੀਆਂ ਹੁਣ ਆਹ ਇਹ ਪਾਰਟੀ ਤਾਂ ਹਰ ਮਹੀਨੇ 6 ਕਾਨੂੰਨ ਲੈਂਦੀ ਹੈ ਉਹਨਾਂ ਐ ਤਾਂ ਆਪਣੇ ਠਾਨਿਆਂ ਦੇ ਵਿੱਚ ਆਪਣੇ ਲਾਅ ਦੇ ਵਿੱਚ ਪਹਿਲੀ ਨਸ਼ੇ ਨੂੰ ਲੈ ਕੇ ਅਨੇ ਕਾਨੂੰਨ ਬਣੇ ਹੋਏ ਨੇ ਫਿਰ ਨਸ਼ਾ ਜਾਗਰੂ ਕੈਂਪੇਨ ਕਿਉਂ ਆਇਆ ਅਮੀ ਹੁਣ ਸਿੱਖਿਆ ਕ੍ਰਾਂਤੀ ਕਿਉਂ ਇਹ ਸਿੱਖਿਆ ਦੇਤਾ ਵੈਸੀ ਵੀ ਨਹੀਂ ਹੈ ਪ੍ਰੋਜਨਾ ਸਿਗੀਆਂ ਤੇ ਇਹ ਤਾਂ ਸਰਕਾਰਾਂ ਦੇ ਟਾਈਮ ਟੂ ਟਾਈਮ ਜਦੋਂ ਕੋਈ ਨਵੀਂ ਸਕੀਮ ਆਂਦੀ ਹੈ ਲੋਕਾਂ ਨੂੰ ਦੱਸਣ ਲਈ ਜਾਗਰੂ ਕਰਨ ਲਈ ਨਵੇਂ ਨਾਮ ਆਂਦੇ ਨੇ ਤਾਂ ਕਿ ਲੋਕਾਂ ਨੂੰ ਸਮਝ ਆਵੇ ਵੀ ਹਾਂ ਕੋਈ ਨਵੀਂ ਚੀਜ਼ ਆਈ ਹੈ ਤੇ ਉਹ ਕਿਹੜੇ ਐਡੀਸ਼ਨ ਆਇਆ ਸ਼ਹਿਰਾਂ ਦੇ ਵਿੱਚ ਤੁਸੀਂ ਪ੍ਰੈਸ ਕਾਨਫਰੰਸ ਕਰ ਰਹੇ ਲੱਗਦਾ ਕਿ ਤੁਸੀਂ ਪਿੰਡੂ ਜਿਹੜੀ ਮਨਰੇਗਾ ਪਿੰਡਾਂ ਵਿੱਚ ਵੱਸਦੀ ਹੈ ਜਾਓਗੇ ਪਿੰਡਾਂ ਵਿੱਚ ਵੱਸ ਮੈਂ ਕੱਲ ਤੋਂ ਤੁਹਾਨੂੰ ਹਰ ਪਿੰਡ ਵਿੱਚ ਦਿਖੂੰਗਾ ਸਾਡੇ ਤਕਰੀਬਨ ਜਿੰਨੇ ਇੱਥੇ 40-50 ਪਿੰਡ ਹੈਗੇ ਆਂ ਹਰ ਪਿੰਡ ਵਿੱਚ ਜਾ ਕੇ ਮੈਂ ਪੋਸਟਰ ਰਿਲੀਜ਼ ਕਰਨਾ ਹੈ ਲੋਕਾਂ ਨੂੰ ਮੈਂ ਆਪ ਤੁਨੂੰ ਅੱਗੇ ਵੀ ਤੁਸੀਂ ਮੇਰਾ ਦੇਖਿਆ ਹਊਗਾ ਮੈਂ ਉਹ ਡਰਾਇੰਗ ਰੂਮ ਚ ਬਹਿ ਕੇ ਫੇਸਬੁੱਕ ਤੇ ਬੋਲਣ ਵਾਲਾ ਬੰਦਾ ਨਹੀਂ ਹੈਗਾ ਮੈਂ ਜਾਊਂਗਾ ਆਪਣੇ ਲੋਕਾਂ ਦੇ ਵਿੱਚ ਬੈਠੂੰਗਾ ਤੇ ਉੱਥੇ ਜਾ ਕੇ ਉਹਨਾਂ ਨੂੰ ਦੋਨਾਂ ਦੇ ਵਿੱਚ ਫਰਕ ਸਮਝਾਊਂਗਾ 40% ਦੀ ਰੇਸ਼ੋ ਕਿ ਕੇਂਦਰ ਸਰਕਾਰ ਕਹਿੰਦੀ ਵੀ ਪਹਿਲਾਂ ਸਟੇਟ ਸਰਕਾਰ ਖਰਚੇ ਉਸ ਤੋਂ ਬਾਅਦ ਅਸੀਂ ਇਹ ਦਵਾਂਗੇ ਇਹ ਕਿੰਨਾ ਕਾਇਸ ਹੈਗਾ ਇਹਦੇ ਲਈ ਤਾਂ ਢਲ ਪਾਣ ਵਾਸਤੇ ਵੀ ਜਿਹੜਾ ਪੈਸਾ ਸਟੇਟ ਗਵਰਨਮੈਂਟ ਖਰਾਬ ਕਰਦੀ ਹੈ ਵੀ ਜਿਹੜਾ ਤਾਂ ਮੇਰਾ ਪੈਸਾ ਹੈ ਉਹ ਤਾਂ ਮੈਂ ਆਪਣੀ ਆਸ਼ੀ ਤੇ ਆਪਣੀ ਇਸ਼ਤਿਹਾਰ ਬਾਜੀ ਤੇ ਖਰਚ ਕਰੂੰਗੀ ਤੇ ਜਿਹੜਾ ਸੈਂਟਰ ਦਾ ਪੈਸਾ ਹੈ ਉਹ ਲੋਕਾਂ ਦੇ ਕੰਮ ਆਊਗਾ ਕਿਉਂ ਬਈ ਜ਼ਿੰਮੇਵਾਰੀ ਤਾਂ ਪੰਜਾਬ ਸਰਕਾਰ ਦੀ ਵੀ ਹੈ ਜ਼ਿੰਮੇਵਾਰੀ ਤਾਂ ਸਟੇਟ ਦੀ ਵੀ ਹੈ ਤੋ ਤੁਸੀਂ ਵੀ ਅਕਾਉਂਟੇਬਲ ਹੋ ਲੋਕਾਂ ਵਾਸਤੇ ਤੁਹਾਨੂੰ ਵੋਟਾਂ ਪਾ ਕੇ ਸਰਕਾਰ ਬਣਾਈ ਹੈ ਲੋਕਾਂ ਨੇ ਜਿਤਾਇਆ ਹੈ ਤਾ ਤੁਸੀਂ ਇਹ ਨਹੀਂ ਕਹਿ ਸਕਦੇ ਸਾਡੀ ਤਾਂ ਮਾੜੀ ਹਾਲਤ ਹੈ ਹੋਰ ਵੀ ਤਾਂ ਕੰਮ ਚੱਲ ਹੀ ਰਹੇ ਨੇ ਆ ਕਿੰਨੇ ਨਿਊਜ਼ ਚੈਨਲਾਂ ਨੂੰ ਪੈਸਾ ਜਾਂਦਾ ਹੈ ਕਿੰਨੇ ਇਸ਼ਤਿਹਾਰਾਂ ਨੂੰ ਪੈਸਾ ਜਾਂਦਾ ਹੈ ਕਿੰਨੀ ਫੰਡਿੰਗ ਜਾਂਦੀ ਹੈ ਦਿੱਲੀ ਵਾਲੇ ਲਾਲਾ ਜੀ ਪੰਜਾਬ ਵਾਲੇ ਸੀਐਮ ਦਾ ਹੈਲੀਕਾਪਟਰ ਲੈ ਕੇ ਘੁੰਮਦੇ ਫਿਰਦੇ ਨੇ ਉਹ ਪੈਸਾ ਵੀ ਤਾਂ ਖਰਾਬ ਹੀ ਹੋ ਰਿਹਾ ਇਹ ਜੇ ਹੁਣ ਉਹ ਪੈਸਾ ਲੋਕਾਂ ਦੇ ਉਹਦੇ 'ਚ ਜਾਣਾ ਤਾਂ ਹੁਣ ਮਿਰਚਾਂ ਲੱਗਦੀਆਂ ਹਨ। ਬਿਲ ਦੇ ਵਿਰੋਧ ਕਾਂਗਰਸ ਸਰਕਾਰ ਦੇ ਉੱਤਰ ਰਹੀ ਹੈ। 10 ਤਰੀਕ ਨੂੰ ਰਾਜਪੁਰੇ ਵੱਡੀ ਰੈਲੀ ਰੱਖੀ ਗਈ ਹੈ। ਲੱਗਦਾ ਕਿ ਜਿਵੇਂ ਦੀ ਵੱਡੀ ਰੈਲੀ ਨੈਗੇਟਿਵ ਪੁਆਇੰਟ ਕਿਣਾ ਰਹੀ ਹੈ ਉਹ ਇਸ ਚੀਜ਼ ਨੂੰ ਫਰਕ ਪਵੇਗਾ। ਕਾਂਗਰਸ ਦਾਤਾ ਜੀ ਜਦੋਂ ਰੈਲੀ ਹੁੰਦੀ ਹੈ ਉਹਨਾਂ ਦੇ ਜਿਹੜੇ 10 15 ਮੁੱਖ ਮੰਤਰੀਆਂ ਸਾਰੇ ਅੱਡ-ਅੱਡ ਕਰਦੇ ਨੇ ਤੇ ਮੈਨੂੰ ਨਹੀਂ ਲੱਗਦਾ ਉਹ ਰੈਲੀ ਦੇ ਵਿੱਚ ਕੋਈ ਇਫੈਕਟ ਹੋਊਗਾ ਹੋਊਗਾ। ਅਟਾ ਕੈਂਪੇਨ ਅਨਾਉਂਸ ਕਰਦੇ ਆ ਇੱਕ ਉੱਪਰ ਦਾ ਇਹਨਾਂ ਦਾ ਸੀਐਮ ਘੁਆਣ ਵਾਲਾ ਆਪਣੇ ਆਪ ਨੂੰ ਆਪਣੇ ਤਰੀਕੇ ਨਾਲ ਕਰਨ ਲੱਗ ਜਾਂ ਲੋਕਾਂ ਵਾਸਤੇ ਤਾਂ ਬਾਚਾ ਕਰਨ ਜੀ ਕੀ ਲੱਗਦਾ ਕਿ ਹਰ ਇੱਕ ਕੋਈ ਨਾ ਕੋਈ ਬਿਲ ਪਾਸ ਹੁੰਦਾ ਜਦੋਂ ਕੇਂਦਰ ਵੱਲੋਂ ਉਸ ਸਮੇਂ ਸਿਆਸਤ ਸ਼ੁਰੂ ਹੋ ਜਾਂਦੀ ਹਰ ਇੱਕ ਦੇਖੋ ਬਿਲ ਤਾਂ ਪਾਸ ਹੁਣ ਲੋਕ ਸਭਾ ਦੇ ਵਿੱਚ ਹੀ ਹੁੰਦਾ ਨਾ ਉੱਥੇ ਮੈਜੋਰਿਟੀ ਹੈ ਐਮ ਪੀਜ਼ ਦੀ ਉਹਦੇ ਨਾਲੇ ਤਾਂ ਕਾਨੂੰਨੀ ਪ੍ਰਕਿਰਿਆ ਜਿਹੜੀ ਹੈਗੀ ਉਹਦੇ ਨਾਲ ਹੀ ਹੁੰਦਾ ਪਰ ਜਿਨ੍ਹਾਂ ਦੇ ਕੋਲ ਹੁਣ ਕੁਝ ਹੋਰ ਬੋਲਣ ਨੂੰ ਨਹੀਂ ਹੈਗਾ ਵੀ ਸਾਫ਼ ਗੱਲ ਹੈ ਵੀ ਯਾਰ ਰੋਜ਼ਗਾਰ ਵੀ ਵੱਧ ਗਿਆ ਗਰੰਟੀਡ ਵੀ ਹੋ ਗਿਆ ਉਸ ਤੋਂ ਬਾਅਦ ਇੱਕ ਆਡਿਟ ਕਰਨ ਦਾ ਤਰੀਕਾ ਵੀ ਹੋ ਗਿਆ ਉਸ ਤੋਂ ਬਾਅਦ ਜਿਹੜਾ 3382 ਕਰੋੜ ਦਾ ਫਰਾਡ ਹੋਇਆ ਪਹਿਲਾਂ ਅੱਗੇ ਉਹ ਫਰਾਡ ਨਾ ਹੋਣ ਉਹਦਾ ਵੀ ਇੱਕ ਪ੍ਰੋਟੋਕੋਲ ਬਣਾਤਾ ਪਰ ਹੋਰ ਲੋਕਾਂ ਨੂੰ ਕੀ ਚਾਹੀਦਾ ਲੋਕਾਂ ਦੀ ਬਿਹਤਰੀ ਲਈ ਆ ਰੋਲਾ ਪਾਉਂਦੇ ਆ ਪਾਈ ਜਾਣ ਅਸੀਂ ਸਮਝਾਵਾਂਗੇ ਲੋਕਾਂ ਨੂੰ ਜਾ ਕੇ ਕਰਨ ਜੀ ਪੰਜਾਬ ਦੇ ਵਿੱਚ ਜਿਸ ਤਰ੍ਹਾਂ ਬੀਜੇਪੀ ਦੇ ਪਿਛਲੇ ਸਾਲ ਉਹ ਜੀ ਕਹਿਿਆ ਗਿਆ ਕਿ ਬੀਜੇਪੀ ਦਾ ਇੰਨਾ ਵਧੀਆ ਪਲੇਟਫਾਰਮ ਨਹੀਂ ਹੈ ਕਿ ਘਰ ਘਰ ਤੱਕ ਗੱਲ ਪਹੁੰਚਾ ਪਹੁੰਚ ਸਕੇਗੀ ਪਿੰਡਾਂ ਤੱਕ ਔਰ ਦੂਸਰੀ ਜਿਹੜੀ ਸਭ ਤੋਂ ਜਿਹੜੀ ਵੱਡੀ ਗੱਲ ਹੈ ਕਿ ਪਿਛਲੇ ਹੜ੍ਹਾਂ